ਹਾਂਜੀ ਦੋਸਤੋ, ਖੜ੍ਹੇ ਹਾਂ ਬੇਅੰਤ ਸਿੰਘ ਚੌਂਕ ਦੇ ਨੇੜੇ ਬਣੇ ਟੈਕਸੀ ਸਟੈਂਡ ਦੇ ਵਿੱਚ। ਇਹ ਜੋ ਤੁਸੀਂ ਕੇਬਲ ਦੇਖ ਰਹੇ ਹੋ, ਇਹ ਕੋਈ ਪਾਣੀ ਵਾਲੀ ਪਾਈਪ ਨਹੀਂ ਹੈ, ਸਗੋਂ ਇਲੈਕਟ੍ਰੀਸਿਟੀ ਦੀ ਵਾਇਰ ਹੈ, ਇਲੈਕਟ੍ਰੀਸਿਟੀ ਦੀ ਕੇਬਲ ਹੈ, ਜਿਸ ਵਿੱਚੋਂ ਗਿਆਰਾਂ ਹਜ਼ਾਰ ਵੋਲਟੇਜ ਦੀ ਇਲੈਕਟ੍ਰੀਸਿਟੀ ਪਾਸ ਹੋ ਰਹੀ ਹੈ। ਟੈਕਸੀ ਸਟੈਂਡ ਦੇ ਡਰਾਈਵਰਾਂ ਦੇ ਦੱਸਣ ਅਨੁਸਾਰ ਇਹ ਤਾਰ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਇਸੇ ਤਰ੍ਹਾਂ ਜ਼ਮੀਨ ਦੇ ਉੱਪਰ ਗਿਰੀ ਹੋਈ ਹੈ। ਉਹਨਾਂ ਨੇ ਕਈ ਵਾਰ ਇਸ ਦੀ ਸ਼ਿਕਾਇਤ ਬਿਜਲੀ ਬੋਰਡ ਨੂੰ ਕੀਤੀ ਹੈ। ਬਿਜਲੀ ਬੋਰਡ ਦੇ ਅਧਿਕਾਰੀ ਆਉਂਦੇ ਨੇ ਤੇ ਇਸ ਨੂੰ ਦੇਖ ਕੇ ਚਲੇ ਜਾਂਦੇ ਨੇ, ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ। ਲੱਗਦਾ ਹੈ ਕਿ ਬਿਜਲੀ ਬੋਰਡ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਹੈ, ਕਿਉਂਕਿ ਅਗਰ ਇਹ ਕੇਬਲ ਕਿਤੋਂ ਕਰੈਕ ਹੋ ਜਾਂਦੀ ਹੈ ਤਾਂ ਉਸ ਉੱਪਰ ਕਿਸੇ ਅਣਜਾਣ ਵਿਅਕਤੀ ਜਾਂ ਪਸ਼ੂ ਦਾ ਪੈਰ ਰੱਖਿਆ ਜਾਂਦਾ ਹੈ ਤਾਂ ਉਸ ਦੀ ਮੌਤ ਨਿਸ਼ਚਿਤ ਹੈ। ਦੇਖ ਸਕਦੇ ਹੋ ਕਿ ਇਹ ਵਾਇਰ ਹੈ, ਇਹ ਦਰਖਤਾਂ ਦੇ ਵਿੱਚ ਹੁੰਦੇ ਹੋਏ ਨੀਚੇ ਜ਼ਮੀਨ ਦੇ ਉੱਪਰ ਗਿਰੀ ਹੋਈ ਹੈ ਤੇ ਜੋ ਇਲੈਕਟ੍ਰੀਸਿਟੀ ਬੋਰਡ ਹੈ ਦੋਰਾਹੇ ਦਾ, ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਅੱਜ ਟੈਕਸੀ ਯੂਨੀਅਨ ਦੇ ਪ੍ਰਧਾਨ ਅਤੇ ਹੋਰ ਡਰਾਈਵਰਾਂ ਨੇ ਇਕੱਠੇ ਹੋ ਕੇ ਇਹ ਮੁੱਦਾ ਮੀਡੀਆ ਅੱਗੇ ਰੱਖਿਆ ਕਿ ਇਸ ਜੋ ਤਾਰ ਹੈ, ਇਸ ਕੇਬਲ ਦੀ ਜੋ ਸਮੱਸਿਆ ਹੈ, ਇਸ ਦਾ ਹੱਲ ਕੀਤਾ ਜਾਵੇ, ਕਿਉਂਕਿ ਨਾਲ ਹੀ ਇੱਕ ਹਾਈਵੇ ਲੱਗਦਾ ਹੈ। ਅਗਰ ਇਹ ਟੁੱਟ ਕੇ ਉੱਥੇ ਹਾਈਵੇ 'ਤੇ ਗਿਰ ਜਾਂਦੀ ਹੈ ਤਾਂ ਇਸ ਨਾਲ ਰੋਡ ਦੇ ਉੱਪਰੋਂ ਗੁਜ਼ਰ ਰਹੇ ਜੋ ਵਾਹਨ ਨੇ ਜਾਂ ਵਿਅਕਤੀ
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ?
ਮੇਰਾ ਨਾਮ ਸਤਨਾਮ ਸਿੰਘ ਆ ਜੀ।
ਨੇ, ਉਹਨਾਂ ਨੂੰ ਜਾਨੀ ਨੁਕਸਾਨ ਵੀ ਹੋ ਸਕਦਾ ਹੈ।
ਸਤਨਾਮ ਸਿੰਘ ਜੀ, ਇਹ ਤਾਰ ਗਿਰੀ ਹੋਈ ਹੈ, ਕਿੰਨਾ ਕੁ ਟਾਈਮ ਹੋ ਗਿਆ ਤਾਰ ਗਿਰੀ ਨੂੰ?
ਆਓ ਇਹਨਾਂ ਵਿਅਕਤੀਆਂ ਨਾਲ ਕਰਦੇ ਹਾਂ ਗੱਲਬਾਤ।
ਇਹਨੂੰ ਤਕਰੀਬਨ ਚਾਰ ਮਹੀਨੇ ਹੋ ਗਏ, ਚਾਰ ਪੰਜ ਮਹੀਨੇ ਜੀ। ਅਸੀਂ ਇਹਨਾਂ ਬਿਜਲੀ ਜਿਹੜਾ ਇਹਨਾਂ ਦਾ ਦਫ਼ਤਰ ਬਣਾਇਆ ਹੋਇਆ, ਉੱਥੇ ਦੋ ਤਿੰਨ ਵਾਰ ਦਰਖਾਸਤ ਵੀ ਦਿੱਤੀ ਹੈ ਇਹਦੇ ਫੋਨ ਰਾਹੀਂ ਹੋਈ। ਉਹਨਾਂ ਨੇ ਸਾਨੂੰ ਨੰਬਰ ਦਿੱਤਾ ਹੋਇਆ ਵੀ ਉਹਦੇ 'ਤੇ ਉਹਨਾਂ ਨੇ ਦੋ ਵਾਰ ਫੋਨ ਕਰਿਆ, ਉਹ ਆਏ ਵੀ ਨੇ ਦੇਖਣ, ਦੇਖ ਕੇ ਆਉਂਦੇ ਆ, ਮੁੜ ਜਾਂਦੇ ਆ। ਇਹਦੇ ਵਿੱਚ ਬਿਜਲੀ ਗਿਆਰਾਂ ਸੌ ਵੋਲਟ ਆ, ਗਿਆਰਾਂ ਹਜ਼ਾਰ ਵੋਲਟ, ਗਿਆਰਾਂ ਹਜ਼ਾਰ ਵੋਲਟ ਆ ਜੀ।
ਗਿਆਰਾਂ ਹਜ਼ਾਰ ਵੋਲਟੇਜ ਆ।
ਕਿਸੇ ਟਾਈਮ ਵੀ ਇਹਦਾ ਵੱਡਾ ਹਾਦਸਾ ਇਹਦੇ ਨਾਲ ਵਾਪਰ ਸਕਦਾ। ਇਹਦੇ ਵਿੱਚ ਮਤਲਬ ਜੇ ਕੋਈ ਪਿਸ਼ਾਬ ਕਰਨ ਆਉਂਦਾ, ਕੋਈ ਉਲਝ ਕੇ ਸ਼ਰਾਬ ਪੀ ਪੀਤੀ ਹੋਈ ਆ, ਉਹ ਗਿਰ ਵੀ ਸਕਦਾ ਜੀ। ਪਤਾ ਨਹੀਂ ਕੀ ਗੱਲ ਆ, ਕੀ ਸਿਫਾਰਸ਼ ਭਾਲਦੇ ਆ ਬਿਜਲੀ ਵਾਲੇ, ਅਤੇ ਨਾ ਇਹਨੂੰ ਠੀਕ ਕਰਦੇ ਆ, ਨਾ ਇਹਨੂੰ ਚੱਕਦੇ ਆ, ਨਾ ਕੋਈ ਕਿਸੇ ਪਾਸੇ ਨੂੰ ਕਰਦੇ ਆ।
ਕੀ ਤੁਸੀਂ ਲਿਖਤੀ ਤੌਰ ਤੇ ਕੋਈ ਸ਼ਿਕਾਇਤ ਕੀਤੀ ਹੈ ਇਸ ਦੀ ਐਸ ਡੀ ਓ ਨੂੰ, ਐਕਸ਼ਨ ਨੂੰ, ਜਾਂ ਕੋਈ ਜੋ ਇੱਥੇ ਕੰਪਲੇਂਟ ਸੈਂਟਰ ਹੈ?
ਨਹੀਂ, ਕੰਪਲੇਂਟ ਅਸੀਂ ਫੋਨ ਰਾਹੀਂ ਉਹ ਕਰੀ ਆ ਜੀ, ਦੋ ਤਿੰਨ ਵਾਰ ਕਰੀ ਆ ਜੀ। ਉਹ ਸਾਡੇ ਕਹੇ 'ਤੇ ਆਏ ਜ਼ਰੂਰ ਨੇ, ਪਰ ਉਹਨਾਂ ਨੇ ਕਰਿਆ ਕੁਛ ਨਹੀਂ ਹੈਗਾ ਜੀ ਇੱਥੇ। ਇਹ ਕਿਸੇ ਵੀ ਟਾਈਮ ਵੱਡਾ ਹਾਦਸਾ ਇੱਥੇ ਵਾਪਰ ਸਕਦਾ। ਰਾਤ ਸ਼ਾਮ ਨੂੰ, ਦਿਨੇ ਤਾਂ ਉਹ ਚੰਗਿਆੜੇ ਦਿੰਦੇ ਨਹੀਂ, ਰਾਤ ਨੂੰ ਚੰਗਿਆੜੇ ਗਿਰਦੇ ਦਿੰਦੇ ਆ ਜੀ ਸਪੈਸ਼ਲ। ਸਾਡੇ ਇੱਥੇ ਗੱਡੀਆਂ ਖੜ੍ਹਦੀਆਂ ਨੇ, ਕਦੇ ਵੀ ਕੋਈ ਵੀ ਨੁਕਸਾਨ ਹੋ ਸਕਦਾ ਸਾਡਾ ਇੱਥੇ।
ਉਹ ਦੋਰਾਹਾ ਐਡਾ ਵੱਡਾ ਸ਼ਹਿਰ ਹੈ ਇੱਥੇ ਤੇ ਐਡਾ ਵੱਡਾ ਨਾਲ ਹੀ ਇੱਥੇ ਬਿਜਲੀ ਘਰ ਹੈ, ਇੱਥੇ ਕੰਪਲੇਂਟ ਸੈਂਟਰ ਬਣਿਆ ਹੋਇਆ, ਉਸ ਦੇ ਬਾਵਜੂਦ ਵੀ ਇਸ ਦੀ ਕੋਈ ਮਤਲਬ ਅ, ਦੇਖਭਾਲ ਨਹੀਂ, ਅ, ਸਾਰ ਨਹੀਂ ਲੈ ਰਿਹਾ। ਇਸ ਤੋਂ ਕੀ ਅੰਦਾਜ਼ਾ ਲਗਾਇਆ ਜਾ ਰਿਹਾ?
ਪਤਾ ਨਹੀਂ ਤਾਂ ਜੀ ਉਹ ਕੀ ਸਿਫਾਰਸ਼ ਭਾਲਦੇ ਆ। ਹੁਣ ਸਿਫਾਰਸ਼ ਸਾਡੇ ਕੋਲ ਕੋਈ ਹੈ ਨਹੀਂ ਜੀ, ਕੋਈ ਵੱਡਾ ਲੀਡਰ ਨਹੀਂ ਸਾਨੂੰ ਜਾਣਦਾ ਜਾਂ ਕੋਈ ਪ੍ਰਧਾਨ ਨਹੀਂ ਜਾਣਦਾ। ਅਸੀਂ ਤਾਂ ਸਿਫ- ਮਤਲਬ ਦਰਖਾਸਤ ਹੀ ਦੇ ਸਕਦੇ ਹਾਂ ਬਿਜਲੀ ਬੋਰਡ ਜਾ ਕੇ, ਅਤੇ ਉਹ ਕੋਈ ਸਾਡੇ ਕਹੇ 'ਤੇ ਕੋਈ ਉਹਨਾਂ ਦੀ ਮਤਲਬ ਕੋਈ ਅਸਰ ਨਹੀਂ ਹੁੰਦਾ ਜੀ ਉਹਨਾਂ ਦਾ।
ਕਿਸੇ ਅ, ਸ਼ਹਿਰ ਦੇ ਮੋਹਤਬਰ ਦੇ ਨਾਲ, ਕਿਸੇ ਐਮਸੀ ਦੇ ਨਾਲ ਜਾਂ ਨਗਰ ਕੌਂਸਲ ਦੇ ਪ੍ਰਧਾਨ ਨਾਲ ਇਸ ਮਾਮਲੇ 'ਚ ਤੁਹਾਡੀ ਗੱਲਬਾਤ ਹੋਈ ਹੈ ਕੋਈ?
ਨਹੀਂ ਜੀ, ਅਸੀਂ ਪ੍ਰਧਾਨ ਸਾਹਿਬ ਨਾਲ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰੀ। ਬਿਜਲੀ ਵਾਲਿਆਂ ਨੂੰ ਇਹ ਦਰਖਾਸਤ ਦਿੱਤੀ ਹੈ ਜੀ, ਉਹ ਆਉਂਦੇ ਨੇ, ਦੇਖ ਜਾਂਦੇ ਨੇ ਬਸ, ਹੋਰ ਕੋਈ ਮਤਲਬ ਉਹਨਾਂ ਦਾ ਕੋਈ ਧਿਆਨ ਨਹੀਂ ਇਸ ਪਾਸੇ ਪਾਸੇ ਨੂੰ।
ਜਿਹੜਾ ਕਿੰਨਾ ਸਮਾਂ ਹੋ ਗਿਆ ਜੀ ਤਾਰ ਗਿਰੀ ਨੂੰ?
ਇਹਨੂੰ ਚਾਰ ਪੰਜ ਮਹੀਨੇ ਹੋ ਗਏ ਜੀ। ਇਹ ਸਿਆਲਾਂ ਦੇ ਵਿੱਚ ਹਨੇਰੀ ਆਈ ਸੀਗੀ, ਹਨੇਰੀ ਨਾਲ ਗਿਰ ਗਈ ਥੱਲੇ।
ਉਸ ਤੋਂ ਪਹਿਲਾਂ ਤਾਰ ਬਿਲਕੁਲ ਸਹੀ ਸੀਗੀ?
ਉੱਕਣੇ ਬਿਲਕੁਲ ਸਹੀ ਸੀਗੀ। ਅਰਥ ਆ ਜਿਹੜਾ ਚੰਗਿਆੜੇ ਬਿਜਲੀ ਨਿਕਲ ਨਿਕਲ ਕੇ ਉਹ ਮਤਲਬ ਬੰਦ ਹੋ ਗਿਆ ਜੀ। ਬਿਜਲੀ ਦੇ ਚੰਗਿਆੜੇ ਨਿਕਲੇ ਨੇ, ਉਹ ਟੁੱਟ ਗਈ ਤਾਰ। ਹੁਣ ਉਹ ਕਿਸੇ ਵੀ ਟਾਈਮ ਜੇ ਕੋਈ ਬੰਦਾ ਇੱਧਰ ਨੂੰ ਪਿਸ਼ਾਬ ਕਰਨ ਆਉਂਦਾ ਜਾਂ ਕੋਈ ਲੰਘਦਾ, ਉਲਝ ਕੇ ਅੱਗੇ ਨਾਲਾ ਦੇਖੋ ਤੁਸੀਂ, ਉਹ ਨਾਲੇ ਦੇ ਵਿੱਚ ਗਿਰ ਵੀ ਸਕਦਾ ਜੀ।
ਕੀ ਨਾਂ ਜੀ ਪ੍ਰਧਾਨ ਜੀ ਆਪਣਾ?
ਰਾਜ ਕੁਮਾਰ ਜੀ।
ਰਾਜ ਕੁਮਾਰ ਜੀ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਤਾਂ ਜੀ ਕੋਈ ਐਡੀ ਕੋਈ ਮੰਗ ਨਹੀਂ, ਅਸੀਂ ਤਾਂ ਇਹ ਲੋਕਾਂ ਦੇ ਭਲੇ ਵਾਸਤੇ ਇਹੀ ਚਾਹੁੰਦੇ ਹਾਂ ਵੀ ਇਹ ਤਾਰ ਜੇ ਚੱਕੀ ਜਾਵੇ ਤਾਂ ਵਧੀਆ ਜੀ। ਇੱਥੇ ਕੋਈ ਵੱਡਾ ਹਾਦਸਾ ਹੋ ਜਾਵੇ, ਜਿਵੇਂ ਕਿ ਪਰਸੋਂ ਰਾਤ ਨੂੰ ਇੱਥੇ ਹਾਦਸਾ ਵਾਪਰਿਆ, ਕਾਰ ਨਹਿਰ ਦੇ ਵਿੱਚ ਗਿਰ ਗਈ, ਉਹ ਵੀ ਇੱਕ ਇੱਦਾਂ ਹੀ ਸੀਗਾ। ਉੱਥੇ ਉੱਥੇ ਵੀ ਕੋਈ ਉੱਥੇ ਰੋਕ ਵਾਸਤੇ ਕੋਈ ਸਾਧਨ ਹੈ ਨਹੀਂ ਸੀਗਾ। ਇਸੇ ਤਰ੍ਹਾਂ ਚਾਹੁੰਦੇ ਵੀ ਇਹ ਇਹ ਵੀ ਟਾਈਮ ਸਿਰ ਜੇ ਹੋ ਜਾਵੇ ਕੰਮ ਤਾਂ ਠੀਕ ਆ ਜੀ, ਵੀ ਕੋਈ ਵੱਡਾ ਹਾਦਸਾ ਨਾ ਹੋਵੇ। ਅਸੀਂ ਤਾਂ ਆਪਣੀ ਜਾਨ ਬਚਾ ਲੈਂਦੇ ਜੀ ਜਦੋਂ ਚੰਗਿਆੜੇ ਗਿਰਦੇ ਆ, ਪਰ ਜੇ ਕੋਈ ਅਣਗਹਿਲੀ ਨਾਲ ਅਣਜਾਣ ਬੰਦਾ ਆ ਕੇ ਉਲਝ ਗਿਆ, ਫਿਰ ਉਹਦੀ ਜਾਨ ਵੀ ਜਾ ਸਕਦੀ ਹੈ ਜੀ।
ਅਗਰ ਬਿਜਲੀ ਬੋਰਡ ਨੇ ਇਸ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਤਾਂ ਤੁਸੀਂ ਮਤਲਬ ਅਗਲਾ ਤੁਸੀਂ ਐਕਸ਼ਨ ਕੀ ਕਰੋਗੇ?
ਅਗਲਾ ਐਕਸ਼ਨ ਦਾ ਅਸੀਂ ਕੀ ਕਰਨਾ ਜੀ, ਅਸੀਂ ਤਾਂ ਕੋਈ ਰਿਕੁਐਸਟ ਹੀ ਕਰ ਸਕਦੇ ਹਾਂ ਸਭ ਨੂੰ। ਕੋਈ ਸਾਡਾ ਨਾ ਤਾਂ ਕੋਈ ਐਮ ਐਲ ਏ, ਨਾ ਕੋਈ ਸਾਡਾ ਮੰਤਰੀ ਹੈ ਜਿਹਨੂੰ ਅਸੀਂ ਜਾ ਕੇ ਸਿਫਾਰਸ਼ ਕਰ ਦਈਏ ਜਾਂ ਕਿਸੇ ਨੂੰ ਪੈਸੇ ਦੇ ਕੇ ਕਰਾ ਲਈਏ। ਇਹ ਤਾਂ ਅਸੀਂ ਇਹਨਾਂ ਮੂਹਰੇ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਵੀ ਸਾਡਾ ਮਸਲਾ ਹੱਲ ਕੀਤਾ ਜਾਵੇ। ਵੀ ਤੁਹਾਨੂੰ ਦੱਸਿਆ ਵੀ ਅੱਗੇ ਵੀ ਹਾਦਸਾ ਕਦੇ ਵੀ ਵਾਪਰ ਸਕਦਾ ਬਾਹਰਲੇ ਅਣਜਾਣ ਬੰਦੇ ਨਾਲ, ਕਿਉਂਕਿ ਅਸੀਂ ਤਾਂ ਪੇਤੀਆਂ, ਹੁਣ ਸਾਨੂੰ ਤਾਂ ਇਸ ਚੀਜ਼ ਦਾ ਪਤਾ ਵੀ ਨੇੜੇ ਹੁਣ ਸਾਰਾ ਤੁਹਾਡੇ ਸਾਹਮਣੇ ਰੋਡ ਚੱਲਦਾ, ਆਉਂਦੇ ਜਾਂਦੇ ਨੇ ਮ- ਪ੍ਰਵਾਸੀ ਬਥੇਰੇ ਆਉਂਦੇ ਨੇ ਵਿਚਾਰੇ ਬਾਥਰੂਮ ਕਰਨ, ਲੇਡੀਜ਼ ਬਥੇਰੀਆਂ ਆਉਂਦੀਆਂ ਨੇ। ਪਰ ਹੁਣ ਅਸੀਂ ਤਾਂ ਰੋਕ ਸਕਦੇ ਹਾਂ ਜੀ, ਹੁਣ ਸਾਡੇ ਰੋਕੇ 'ਤੇ ਤਾਂ ਕਨੈਕਸ਼ਨ ਦਾ ਸਾਡੇ ਰੋਕੇ 'ਤੇ ਕੱਟ ਨਹੀਂ ਹੋਣਾ ਜੀ। ਇਹ ਤਾਂ ਬਿਜਲੀ ਦਾ ਮਸਲਾ ਉਹਨਾਂ ਦੇ ਹੱਲ ਕਰੇ ਤੇ ਬਾਅਦ ਹੀ ਰੋਕਣਾ ਜੀ ਇਹ।
ਬਿਲਕੁਲ ਸਹੀ ਕਿਹਾ ਜੀ, ਜੋ ਸੰਬੰਧਿਤ ਮਹਿਕਮਾ ਇਹ ਉਹਦੀ ਡਿਊਟੀ ਬਣਦੀ ਆ। ਐਡਾ ਵੱਡਾ ਮਹਿਕਮਾ, ਇੱਥੇ ਇੰਨੇ ਵੱਡੇ ਮੁਲਾਜ਼ਮ ਨੇ, ਐਡੇ ਵੱਡਾ ਇਹਨਾਂ ਦਾ ਬਜਟ ਹੈ, ਇੰਨੀਆਂ ਮੋਟੀਆਂ ਤਨਖਾਹਾਂ ਲੈਂਦੇ ਨੇ ਮੁਲਾਜ਼ਮ, ਉਸ ਤੋਂ ਬਾਵਜੂਦ ਵੀ ਇਹ ਲੋਕ ਨੇ ਜੋ ਜੋ ਪਬਲਿਕ ਦੀਆਂ ਸ਼ਿਕਾਇਤਾਂ ਨੇ ਉਸ ਵੱਲ ਕੋਈ ਧਿਆਨ ਨਹੀਂ ਦਿੰਦੇ। ਸੋ ਔਰ ਮਿਲਾ ਕੇ ਕਹਿ ਸਕਦੇ ਹਾਂ ਕਿ ਜੋ ਬਿਜਲੀ ਬੋਰਡ ਆ ਦੋਰਾਹਾ ਦਾ, ਇਹ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਕਿ ਇੱਥੇ ਕੋਈ ਵੱਡਾ ਹਾਦਸਾ ਹੋਵੇ ਅਤੇ ਉਸ ਤੋਂ ਬਾਅਦ ਫਿਰ ਦੁਬਾਰਾ ਸੁਰਖੀਆਂ ਦੇ ਵਿੱਚ ਖਬਰ ਆਵੇ ਅਤੇ ਉਸ ਤੋਂ ਬਾਅਦ ਇਹ ਮੁੱਦਾ ਹੱਲ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ ਆਹ ਜੀਟੀ ਰੋਡ ਆ ਬਿਲਕੁਲ।
ਜੀਟੀ ਰੋਡ ਦੇ ਉੱਪਰ ਵੀ ਇਹ ਤਾਰ ਗਿਰ ਸਕਦੀ ਹੈ, ਜਿਸ ਤਰ੍ਹਾਂ ਕਿ ਇਹ ਤੁਸੀਂ ਦੇਖ ਸਕਦੇ ਹੋ ਤਾਰ ਉੱਪਰੋਂ ਨੀਚੇ ਆ ਰਹੀ ਹੈ। ਅਗਰ ਥੋੜ੍ਹਾ ਉੱਥੋਂ ਟੁੱਟ ਗਿਆ ਟੁੱਟ ਜਾਂਦਾ, ਜੋ ਨਾਲ ਇਹ ਪੋਲ ਲੱਗਿਆ ਹੋਇਆ, ਤਾਂ ਜੋ ਨਾਲ ਚੱਲਦਾ ਰੋਡ ਆ, ਇੱਥੇ ਜੋ ਬ੍ਰਿਜ ਬਣਿਆ, ਜੋ ਇਸ 'ਤੇ ਪੁਰਾਣਾ ਬ੍ਰਿਜ ਬਣਿਆ ਹੋਇਆ, ਜੋ ਡਰੇਨ ਉੱਪਰ, ਇਸ ਉੱਪਰ ਵੀ ਤਾਰ ਗਿਰ ਸਕਦੀ ਆ, ਜਿਸ ਨਾਲ ਜੋ ਰਾਹਗੀਰ ਨੇ ਉਹਨਾਂ ਦਾ ਵੀ ਵੱਡੇ ਲੈਵਲ ਦੇ ਉੱਪਰ ਜਾਨੀ ਅਤੇ ਮਾਲੀ ਨੁਕਸਾਨ ਹੋ ਸਕਦਾ ਹੈ।
ਸਾਡੀਆਂ ਗੱਡੀਆਂ ਨੂੰ ਕਿਸੇ ਨੂੰ ਅੱਗ- ਜੇ ਅੱਗ ਵਗੈਰਾ ਲੱਗਦੀ ਹੈ ਤਾਂ ਬਿਜਲੀ ਬੋਰਡ ਜ਼ਿੰਮੇਵਾਰ ਹੋਊਗਾ ਜੀ। ਇਹਦੇ ਥੱਲੇ ਖੰਭਿਆਂ ਦੇ ਸਾਡੀਆਂ ਗੱਡੀਆਂ ਖੜ੍ਹਦੀਆਂ ਨੇ, ਛਾਵਾਂ ਦੇ ਵਿੱਚ ਅਸੀਂ ਖੜ੍ਹਦੇ ਹਾਂ, ਸਾਡਾ ਬੈਠਣ ਲਈ ਬਣਾਇਆ ਹੋਇਆ। ਜੇ ਮਤਲਬ ਜਿਵੇਂ ਅੱਗ ਦੇ ਚੰਗਿਆੜੇ ਨਿਕਲਦੇ ਨੇ, ਕੱਲ੍ਹ ਨੂੰ ਕਿਸੇ ਗੱਡੀ ਨੂੰ ਸਾਡੀ ਨੂੰ ਅੱਗ ਲੱਗਦੀ ਆ ਤਾਂ ਇਹਦਾ ਜ਼ਿੰਮੇਵਾਰ ਬਿਜਲੀ ਬੋਰਡ ਹੋਊਗਾ।